ਪਹਿਲਾਂ ਤਾਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਅ, ਅੱਜ ਜ਼ਿਲ੍ਹਾ ਵੈਦ ਮੰਡਲ ਅ, ਹੁਸ਼ਿਆਰਪੁਰ ਵੱਲੋਂ ਅ, ਇੱਕ ਸਟੇਟ ਪੱਧਰ ਦਾ ਇੱਥੇ ਇਹਨਾਂ ਨੇ ਫੰਕਸ਼ਨ ਰੱਖਿਆ। ਸੋ ਮੇਰੇ ਲਈ ਖੁਸ਼ੀ ਵਾਲੀ ਗੱਲ ਹੈ ਕਿ ਮੈਂ ਅ, ਇਹਨਾਂ ਦੇ ਪ੍ਰੋਗਰਾਮ 'ਚ ਆਇਆ ਔਰ ਮੈਨੂੰ ਇਹਨਾਂ ਨੇ ਅ, ਯਾਦ ਕੀਤਾ, ਮੈਂ ਧੰਨਵਾਦ ਕਰਦਾ। ਔਰ ਕਿਉਂਕਿ ਅ, ਵੈਦ ਸਾਡੀ ਅ, ਪੁਰਾਤਨ ਸੰਸਕ੍ਰਿਤੀ ਦੇ ਅੰਦਰ, ਸਾਡੇ ਸੁਸਾਇਟੀ ਦੇ ਅੰਦਰ ਬਹੁਤ ਵੱਡੀ ਭੂਮਿਕਾ ਅਦਾ ਕਰਦੇ ਰਹੇ ਆ। ਅ, ਪੁਰਾਤਨ ਸਮੇਂ ਦੇ ਅੰਦਰ ਅ, ਜਦੋਂ ਵੀ ਮਨੁੱਖ ਨੂੰ ਕੋਈ ਸਰੀਰਕ ਪ੍ਰੋਬਲਮ ਹੁੰਦੀ ਹੈ ਤੇ ਉਸ ਵੇਲੇ ਵੈਦ ਜਿਹੜਾ ਕੁਦਰਤੀ ਜੜੀ ਬੂਟੀਆਂ ਦੇ ਨਾਲ ਤਿਆਰ ਕੀਤੀਆਂ ਦਵਾਈਆਂ ਦੇ ਰਾਹੀਂ ਲੋਕਾਂ ਦਾ ਇਲਾਜ ਕਰਦੇ ਰਹੇ ਆ। ਸੋ ਅੱਜ ਵੀ ਅ, ਉਹਨਾਂ ਦੀ ਸੁਸਾਇਟੀ ਨੂੰ ਲੋੜ ਵੀ ਹੈ। ਸੋ ਅੱਜ ਇੱਥੇ ਆਏ ਆ ਔਰ ਮੈਨੂੰ ਚੰਗਾ ਲੱਗਿਆ, ਇਹਨਾਂ ਨੇ ਸਾਨੂੰ ਯਾਦ ਕੀਤਾ। ਸੋ ਜੋ ਵੀ ਇਹਨਾਂ ਦੀਆਂ ਕੋਈ ਰਿਕੁਆਇਰਮੈਂਟ ਹੈ, ਇਹਨਾਂ ਦੀ ਆਰਗੇਨਾਈਜੇਸ਼ਨ ਦੀ ਕੋਈ ਸਮੱਸਿਆ ਹੈ, ਉਹ ਜਿਹੜੀ ਕੋਈ ਮੇਰੇ ਲੈਵਲ ਤੇ ਹੈ, ਉਹ ਮੈਂ ਅ, ਲਾਜ਼ਮੀ ਅੱਜ ਇਹਨਾਂ ਦਾ ਜਿਹੜਾ ਕੋਈ ਮੰਗ ਪੱਤਰ ਹੈ ਉਹ ਅ, ਢੁਕਵੀਂ ਥਾਂ ਤੇ ਭੇਜਾਂਗੇ। ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਸ ਤਰ੍ਹਾਂ punjab ਨੂੰ ਰੰਗਲਾ punjab ਬਣਾਉਣ ਦਾ ਸੰਕਲਪ ਲੈ ਕੇ ਤੁਰੇ ਆ, ਸੋ ਇਹ ਵੀ punjab ਦਾ ਹਿੱਸਾ ਨੇ, punjab ਦੇ ਲੋਕ ਨੇ। ਸੋ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਅ, ਦਿੱਕਤ ਨਾ ਆਵੇ punjab ਦੇ ਅੰਦਰ। ਅ, ਮੇਰੀਆਂ ਵੀ ਨਿੱਜੀ ਤੌਰ ਤੇ ਸੇਵਾਵਾਂ ਰਹਿਣਗੀਆਂ ਔਰ ਅਸੀਂ ਅ, ਸਰਕਾਰ ਤੱਕ ਵੀ ਗੱਲ ਇਹਨਾਂ ਦੀ ਪਹੁੰਚਾ ਕੇ। ਸੋ ਅ, ਬਸ ਅੱਜ ਮੇਰੀਆਂ ਸ਼ੁਭ ਇੱਛਾਵਾਂ ਵੀ ਨੇ। ਇਹਨਾਂ ਦਾ ਬੜਾ ਸ਼ਾਨਦਾਰ ਇਵੈਂਟ ਹੈ ਔਰ ਮੈਂ ਇਹ 'ਚ ਆਇਆ ਤੇ ਇਹਨਾਂ ਦੀਆਂ ਗੱਲਾਂ ਬਾਤਾਂ ਸੁਣੀਆਂ ਔਰ ਉਹਦੇ ਲਈ ਅ, ਹਰ ਸੰਭਵ ਜਿਹੜਾ ਪ੍ਰਯਾਸ ਅਸੀਂ ਕਰਾਂਗੇ।
ਸਰ, ਆਥੋਰਾਈਜੇਸ਼ਨ ਦੀ ਗੱਲ ਕਰੀਏ ਕੋਈ ਇਹਨਾਂ ਨੂੰ, ਮਤਲਬ ਕਿ ਕਹਿ ਸਕਦੇ ਆਪਾਂ ਕੋਈ ਸਰਟੀਫਿਕੇਟ?
ਹਾਂ, ਕਿਉਂਕਿ ਹਾਂ, ਅੱਜ ਮੈਂ ਆਇਆ ਹਾਂ।
ਹਾਂਜੀ।
ਬੇਸਿਕਲੀ ਅਸੀਂ ਵੀ ਪਿੰਡਾਂ ਚੋਂ ਆਏ ਹਾਂ। ਅ, ਬਹੁਤ ਸਾਰੇ ਐਸੇ ਲੋਕ ਨੇ ਅ, ਸਾਡੇ ਭੈਣ ਭਰਾ ਜਿਹੜੇ ਅ, ਇਸ ਫੀਲਡ ਦੇ ਅੰਦਰ ਕੰਮ ਕਰਦੇ ਆ। ਸੋ ਲਾਜ਼ਮੀ ਤੌਰ ਤੇ ਸਾਡੀਆਂ ਹਮਦਰਦੀਆਂ ਵੀ ਨੇ ਔਰ ਜਿੱਥੋਂ ਤੱਕ ਮੇਰੀ ਅ, ਕੋਈ ਗੱਲ ਹੈ, ਮੈਂ ਇਸ਼ੂ ਕਿਉਂਕਿ ਆਲਰੇਡੀ ਪਹਿਲੋਂ ਵੀ ਅਸੀਂ ਇਹਨਾਂ ਦੇ ਅੰਗ ਸੰਗ ਰਹਿੰਦੇ ਰਹੇ ਹਾਂ ਔਰ ਇਹਦੇ ਲਈ ਜੋ ਵੀ ਸੰਭਵ ਹੋਇਆ ਮੇਰੇ ਵੱਲੋਂ ਮੈਂ ਆਪਣੀ ਭੂਮਿਕਾ ਅਦਾ ਕਰਾਂਗਾ।
ਸਰ, ਇੱਕ ਕੰਢੀ ਏਰੀਆ ਦੇ ਵਿੱਚ ਜਿੱਦਾਂ ਪਹਿਲਾਂ ਤਾਰਾਂ ਦੇ ਦਿੰਦੇ ਸੀ, ਹੁਣ ਉਹ ਤਾਰਾਂ ਵਗੈਰਾ ਵੀ ਨਹੀਂ ਮਿਲਦੀਆਂ।
ਬੇਸਿਕਲੀ ਕੁਝ ਯੋਜਨਾਵਾਂ ਸੈਂਟਰ ਪੱਧਰ ਦੀਆਂ ਹੁੰਦੀਆਂ ਨੇ। ਸੋ ਕੁਝ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਫੈਂਸਿੰਗ ਦਾ ਅ, ਲਈ ਤਾਰ ਮਿਲਦੀ ਹੈ, ਉਹ ਫਿਲਹਾਲ ਬੰਦ ਹੈਗੀ ਹੈ ਕਿਉਂਕਿ ਸੈਂਟਰ ਦੀ ਇਹ ਮਤਲਬ ਯੋਜਨਾ ਸੀਗੀ। ਸੋ ਅਸੀਂ ਅ, ਵੱਖ-ਵੱਖ ਪ੍ਰੋਜੈਕਟਾਂ 'ਚ ਲਿਖ ਕੇ ਭੇਜਿਆ। ਸੋ ਸਾਡੇ ਯਤਨ ਨੇ ਕਿ ਫੋਰੈਸਟ ਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਜਿਹੜੀ ਕੋਈ ਲੋੜ ਹੈ, ਚਾਹੇ ਸਾਡੇ ਉਹ ਮੁਲਾਜ਼ਮਾਂ ਦੀ ਲੋੜ ਹੈ, ਚਾਹੇ ਸਾਡੇ ਕਿਸਾਨਾਂ ਦੀ ਲੋੜ ਹੈ, ਚਾਹੇ ਕੋਈ ਬਾਗਬਾਨੀ ਦੀ ਲੋੜ ਹੈ। ਹੁਣ ਬਹੁਤ ਵੱਡਾ ਫੋਰੈਸਟ ਦੇ ਅੰਦਰ ਨਵੇਂ ਪ੍ਰੋਜੈਕਟ ਸ਼ੁਰੂ ਹੋਣ ਲਈ ਜਾ ਰਿਹਾ। ਇਹ ਵੀ ਮੇਰੇ ਧਿਆਨ 'ਚ ਹੈਗਾ, ਇਹਦੇ 'ਤੇ ਆਪਾਂ ਕੰਮ ਕਰਾਂਗੇ।
ਸਰ, ਇੱਕ ਕੰਢੀ ਏਰੀਆ ਦੇ ਵਿੱਚ ਜ਼ਿਆਦਾਤਰ ਜਾਨਵਰ।
ਵਗੈਰਾ ਖੇਤ ਖਰਾਬ ਕਰਦੇ।
ਹਾਂ, ਲਾਜ਼ਮੀ ਹੈ, ਲਾਜ਼ਮੀ ਹੈ। ਹੈ ਤਾਂ ਹੁਣ ਜਾਨਵਰ ਵੀ ਸੁਸਾਇਟੀ ਦਾ ਪਾਰਟ ਨੇ, ਉਹ ਵੀ ਕੁਦਰਤ ਦੇ ਅ, ਖਜ਼ਾਨੇ ਨੇ, ਲੇਕਿਨ ਕਿਸਾਨਾਂ ਦੀ ਫਸਲਾਂ ਦਾ ਨੁਕਸਾਨ ਜੇ ਹੋਵੇ, ਉਹਦੇ ਲਈ ਅਸੀਂ ਅ, ਕਾਫੀ ਹੱਦ ਤੱਕ ਤਾਂ ਫੈਂਸਿੰਗ ਕਰਵਾਈ ਹੈ, ਲੇਕਿਨ ਹੋਰ ਵੀ ਜੋ ਅ, ਇਹਦੇ ਲਈ ਲੋੜੀਂਦੇ ਕੋਈ ਕਦਮ ਹੈਗੇ, ਉਹ ਅਸੀਂ ਪੁੱਟਾਂਗੇ।
ਸਰ, ਚੌਵੀ ਦੀਆਂ ਚੋਣਾਂ ਜਿਹੜੀਆਂ ਬਿਲਕੁਲ ਕਰੀਬ ਨੇ ਤੇ punjab 'ਚ ਫਿਰ ਕਿੱਦਾਂ ਦੀ ਹੁਣ ਤਿਆਰੀ ਆ ਆਪਣੀ?
ਅ, ਦੇਖੋ, ਅ, ਸੈਂਟਰ ਪੱਧਰ ਦੇ ਉੱਤੇ ਜੋ ਮਾਨਯੋਗ ਸਾਡੇ ਨੈਸ਼ਨਲ ਕਨਵੀਨਰ ਸ੍ਰੀ ਅਰ- ਅਰਵਿੰਦ ਕੇਜਰੀਵਾਲ ਜੀ, ਦੇਸ਼ ਦੀਆਂ ਹਾਲਾਤਾਂ ਨੂੰ ਜਿਸ ਕਿਸਮ ਦੀ ਲੋੜ ਹੋ- ਹੋਏਗੀ, ਉਹ ਬੈਟਰ ਸੋਚਣਗੇ ਔਰ ਜੋ ਸੋਚਣਗੇ, ਅਸੀਂ ਉਹਦੇ ਉੱਤੇ ਪੂਰਾ ਕੰਮ ਕਰਾਂਗੇ।
ਸਰ, ਜਿਹੜਾ punjab ਤੋਂ ਬਾਹਰ ਜਿਹੜਾ ਸਰ ਪ੍ਰਦਰਸ਼ਨ ਰਿਹਾ ਜੀ ਆਮ ਪਾਰਟੀ ਦਾ, ਉਹਨੂੰ ਕਿੱਦਾਂ ਦੇਖਦੇ ਹੋ?
ਗੈਂਗਸਟਰਾਂ ਤੇ ਜੇ ਗੱਲ ਕਰੀਏ, ਗੈਂਗਸਟਰਾਂ ਤੇ
ਨਹੀਂ, ਉਹ ਅ, ਨਵੀਂ ਸਾਡੀ ਐਂਟਰੀ ਹੋਈ ਆ, ਸੋ ਸਾਨੂੰ ਉੱਥੇ ਜੋ ਵੀ ਮਿਲਿਆ ਸਾਡੇ ਲਈ ਉਹ ਐਡਵਾਂਟੇਜ ਹੀ ਆ। ਸੋ ਬੇਸਿਕ ਗੱਲ ਇਹ ਆ ਕਿ ਅਸੀਂ ਕਰੋੜਾਂ ਲੋਕਾਂ ਕੋਲ ਆਪਣੀ ਗੱਲ ਪਹੁੰਚਾਈ ਆ। ਜੋ ਮਾਨਯੋਗ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ ਗੁੱਡ ਗਵਰਨੈਂਸ ਦਾ ਕਾਫਲਾ, ਜਿਹੜਾ ਕਨਸੈਪਟ ਪਹਿਲੀ ਵਾਰ ਅ, ਰਾਜਨੀਤੀ ਦੇ ਅ, ਕੇਂਦਰ ਬਿੰਦੂ ਤੇ ਆਇਆ, ਉਹਦੇ ਉੱਤੇ ਅੱਜ ਵੱਖ-ਵੱਖ ਰਾਜਸੀ ਪਾਰਟੀਆਂ ਜਿਹੜੀਆਂ ਅ, ਮਖੌਲ ਉਡਾਉਂਦੀਆਂ ਸੀਗੀਆਂ ਇਸ ਗੁੱਡ ਗਵਰਨੈਂਸ ਦੇ ਰੂਟ ਮੈਪ ਦਾ, ਅੱਜ ਉਹਨਾਂ ਨੂੰ ਵੀ ਅਡਾਪਟ ਕਰਨੇ ਪਿਆ। ਸੋ ਸਭ ਤੋਂ ਵੱਡੀ ਗੱਲ ਇਹ ਆ ਵੀ ਲੋਕਾਂ ਨੂੰ ਕੁਝ ਮਿਲੇ, ਗੁੱਡ ਗਵਰਨੈਂਸ ਹੋਵੇ, ਇਹ ਅ, ਨਿਖੜ ਕੇ ਗੱਲ ਸਾਹਮਣੇ ਆਈ ਹੈ। ਸੋ ਅੱਜ ਦੂਜੀਆਂ ਪਾਰਟੀਆਂ ਵੀ ਮਜਬੂਰੀ ਵਸ ਉਹਨਾਂ ਨੂੰ ਵੀ ਇਹ ਮਾਡਲ ਜਿਹੜਾ ਅਡਾਪਟ ਕਰਨੇ ਪੈ ਰਿਹਾ। ਸੋ ਅ, ਦੇਸ਼ ਦੇ ਅੰਦਰ ਅਰਵਿੰਦ ਕੇਜਰੀਵਾਲ ਜੀ ਵਰਗੇ ਜਿਹੜੇ ਨੇਤਾ ਨੇ, ਅੱਜ ਲੋਕ ਉਹਨਾਂ ਵੱਲ ਦੇਖ ਰਹੇ ਆ। ਸੋ ਚੰਗੀ ਗੱਲ ਇਹ ਆ ਕਿ ਦੋ ਸਟੇਟਾਂ ਦੇ ਅੰਦਰ, ਦਿੱਲੀ ਔਰ punjab ਦੇ ਅੰਦਰ, ਉਸ ਗੁੱਡ ਗਵਰਨੈਂਸ ਦੇ ਮਾਡਲ ਦੇ ਉੱਤੇ ਬੜਾ ਬਖੂਬੀ ਕੰਮ ਚੱਲ ਰਿਹਾ। ਚਾਹੇ punjab ਦੇ ਵਿੱਚ ਛੇ ਸੌ ਯੂਨਿਟ ਬਿਜਲੀ ਦਾ ਅ, ਸਵਾਲ ਹੈਗਾ, ਲੋਕਾਂ ਨੂੰ ਫ੍ਰੀ ਦਿੱਤੀ ਜਾ ਰਹੀ ਹੈ, ਚਾਹੇ ਅ, ਆਮ ਆਦਮੀ ਕਲੀਨਿਕ ਬਣ ਰਹੇ ਆ, ਚਾਹੇ ਸੈਂਤੀ ਹਜ਼ਾਰ punjab ਦੇ ਬੱਚਿਆਂ ਨੂੰ ਨੌਕਰੀਆਂ ਮਿਲੀਆਂ ਨੇ, ਸਕੂਲ ਆਫ ਐਮੀਨੈਂਸ ਬਣ ਰਹੇ ਆ, ਅ, ਕੱਚੇ ਅਧਿਆਪਕ ਸਾਢੇ ਬਾਰਾਂ ਹਜ਼ਾਰ ਪੱਕਾ ਕੀਤਾ ਗਿਆ punjab ਦੇ ਅੰਦਰ। ਸੋ ਵੱਡੇ ਕੰਮ ਅਠਾਰਾਂ ਉੱਨੀ ਮਹੀਨਿਆਂ 'ਚ ਸਰਕਾਰ ਨੇ ਕੀਤੇ ਆ। ਸੋ ਅ, ਬਸ ਇਹ ਕਾਫਲਾ ਅ, punjab ਦੇ ਲੋਕ ਪਸੰਦ ਕਰ ਰਹੇ ਆ ਔਰ ਅਸੀਂ ਲਗਾਤਾਰ ਇਹਦੇ ਉੱਤੇ ਕੰਮ ਕਰ ਰਹੇ ਹਾਂ। punjab ਦੇ ਲੋਕਾਂ ਜਿਹੜੀਆਂ ਆਸਾਂ ਉਮੀਦਾਂ ਦੇ ਨਾਲ ਸਰਕਾਰ ਨੂੰ ਚੁਣਿਆ, ਮਾਨਯੋਗ ਮੁੱਖ ਮੰਤਰੀ ਜਿੰਨੀ ਅਨਰਜ਼ਕ ਢੰਗ ਦੇ ਨਾਲ, ਜਿੰਨਾ ਫਾਸਟ ਰੂਪ 'ਚੋਂ ਕੰਮ ਕਰ ਰਹੇ ਆ, ਹਿਸਟਰੀ ਦੇ ਅੰਦਰ ਇਸ ਕਿਸਮ ਦੇ ਪਹਿਲੇ ਮੁੱਖ ਮੰਤਰੀ ਹੋਣਗੇ punjab 'ਚ। ਸੋ ਆਉਣ ਵਾਲੇ ਦਿਨਾਂ 'ਚ ਹੋਰ ਵੀ ਵੱਡੇ ਅ, ਸਰਕਾਰ ਕੰਮ ਕਰੂਗੀ।
ਗੈਂਗਸਟਰ ਲਗਾਤਾਰ ਜਿਹੜੀ ਹੋ ਰਹੇ ਐਨਕਾਊਂਟਰ ਹੋ ਰਹੇ, ਉਹਨਾਂ ਤੇ ਕੀ ਕਹਿਣਾ?
ਲਾਜ਼ਮੀ ਦੇਖੋ, ਜਿਹੜੇ ਐਂਟੀ ਸੋਸ਼ਲ ਐਲੀਮੈਂਟ ਹੈਗਾ, ਚਾਹੇ ਉਹ ਕਿਸੇ ਵੀ ਕਾਊਂਟਰ ਤੇ ਕੰਮ ਕਰਦਾ, ਕਿਸੇ ਵੀ ਸਾਈਡ 'ਚ ਹੈਗਾ ਆ, ਸਰਕਾਰ ਸਖਤੀ ਵਰਤੂਗੀ ਆਪਣੀ।
ਤਾਂ ਵਿਰੋਧੀ ਸਰਕਾਰ ਵੱਲੋਂ ਤਾਂ, ਅ, ਮਾਨ ਸਾਹਿਬ ਦੀ ਪਤਨੀ ਦੀ ਇੱਕ ਵੀਡੀਓ ਵਾਇਰਲ ਕੀਤੀ ਜਾਂਦੀ ਹੈ, ਉਹਦੇ ਉੱਤੇ ਕੀ ਕਹਿਣਾ ਚਾਹੋਗੇ?
ਨਹੀਂ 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 ਨਹੀਂ, ਨੋ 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 ਇਹ ਨਿੱਜੀ ਹਮਲੇ ਆ ਕਿ ਰਾਜਨੀਤੀ ਦੇ ਅੰਦਰ ਲੋਕ ਬਿਲਕੁਲ ਨਹੀਂ ਪਸੰਦ ਕਰਦੇ, ਨਾ ਇਹਨਾਂ ਨੂੰ ਥਾਂ।
ਸਿਕਿਉਰਿਟੀ ਨਾਲ ਲੈ ਕੇ ਚੱਲਦੇ ਨੇ ਉਹ ਵੀ, ਨਾ ਕਿ ਉਹਨਾਂ ਕੋਲ ਕੋਈ ਅਹੁਦਾ ਹੈ।